ਗਾਇਸ, ਸਵਾਗਤ ਹੈ ਜੀ ਸਾਡਾ ਇੱਕ ਹੋਰ ਨਵੇਂ ਬਲੌਗ ਦੇ ਵਿੱਚ। ਲਓ ਮਿੱਤਰੋ, ਆਪਣੇ ਆਲੂ ਵਾਲੀ ਮਸ਼ੀਨ ਕੱਢ ਲਈ, ਤੁਹਾਨੂੰ ਪਤਾ ਵੀ ਮੁੱਕ ਗਿਆ ਸੀਗਾ, ਆਪਾਂ ਆਲੂ ਸੀਗੇ ਤੇ ਹੁਣ ਆਪਾਂ ਨੇ ਨਿਬੇੜਤਾ। ਤੇ ਬਈ ਆਹ ਗੱਤੇ ਦੋ ਗੱਤੇ 'ਚ ਆਪਣੇ ਆਲੂ ਦੀ ਟਰੈਲੀ ਭਰ ਲਈ ਫੁੱਲ ਐਨ, ਮਤਲਬ ਟੀਸੀ ਲਾ ਕੇ। ਤੇ ਬਾਕੀ ਹੁਣ ਕੋਈ ਟਰੈਕਟਰ ਨਹੀਂ ਖਿੱਚ ਰਿਹਾ ਬਈ। 3630 ਦੇ ਗੈਲ ਵੀ ਪਾ ਕੇ ਦੇਖ ਲਈ, ਜਿਹੜਾ ਆਪਾਂ ਲਿਆਏ ਸੀ ਨੀ ਹੁਣ ਨਵਾਂ, ਉਹ ਬੈਠਾ ਮੇਰੇ ਸਾਹਮਣੇ, ਉਹਦੇ ਗੈਲ ਵੀ ਪਾ ਕੇ ਦੇਖ ਲਈ। Mahindra ਤਾਂ ਚੱਲ ਤੁਹਾਨੂੰ ਪਤਾ ਹੀ ਆ ਬਈ, ਉਹ ਤਾਂ ਵਿਚਾਰਾ ਖੜਾ ਹੋ ਜਾਂਦਾ। ਤੇ ਹੁਣ ਆਪਾਂ 5620 ਦਾ ਬਈ ਆਪਾਂ ਨੂੰ ਪਤਾ ਹੀ ਆ, ਚੱਲ ਖਿੱਚ ਲੈਂਦਾ। ਹੁਣ ਆਪਾਂ ਇਹਦਾ ਜ਼ੋਰ ਦੇਖਣਾ ਚੋਬਰ ਦਾ ਕਿੰਨਾ ਕੁ ਲਾਉਂਦਾ, ਖਿੱਚੂਗਾ ਕਿ ਨਾ। ਬਾਕੀ ਵੀ ਇਹਦਾ ਜ਼ੋਰ ਦੇਖਣ ਲਈ ਹੁਣ ਆਪਾਂ ਟਰੈਲੀ ਪਾ ਲਈਏ ਕੇਰਾਂ। ਓਏ ਹੋਏ ਬਈ, ਕਿੰਨਾ ਬਹਿ ਗਿਆ ਉਹ ਟਰੈਕ ਬਈ, ਸੱਚੀ ਇਹ ਵਜਣਾ ਬਈ। 4x4 ਲਾ ਲਿਆ ਬਈ ਨਾਲੇ ਉਹਨੇ। ਇੱਥੇ ਘਟਾ ਲੈਣਾ ਬਈ ਹੁਣ ਇਹਨੂੰ, ਥੋੜ੍ਹੀ ਜਿਹੀ ਰਹਿ ਗਈ ਇਹ, ਅੱਧਾ ਕੁ ਟੈਂਕ 'ਚ ਹੋਰ ਪਾ ਲੈਣਾ ਦੋ ਚਾਰ ਗੇੜੇ ਦੇ ਕੇ ਆਪਾਂ ਮਸ਼ੀਨ ਨਾਲ। ਤੇ ਆਹ ਖੜ੍ਹੀ ਆ ਬਈ ਆਪਣੀ ਮਸ਼ੀਨ। ਆਹ ਆਪਣਾ 3630 ਬਈ, ਇਹਨੇ ਜਮੀ ਨਹੀਂ ਜ਼ੋਰ ਲਾਇਆ ਯਾਰ, ਸਹੁੰ ਲੱਗੇ। ਆਹ ਟਰੈਲੀ ਨਹੀਂ ਬਈ ਇਹ ਤੋਂ ਖਿੱਚੀ ਗਈ ਹੈਗੀ। Mahindra ਬਈ ਖੜਾ ਤਾਂ ਹੋ ਜਾਂਦਾ ਸੀ ਪਰ ਤੁਰ ਪਾਉਂਦਾ ਸੀ, ਇਹ ਤੋਂ ਤਾਂ ਬਈ ਤੁਰਿਆ ਵੀ ਨਹੀਂ ਗਿਆ ਹੈਗਾ 3630 ਦਾ। 5620 ਆ ਬਈ ਆਪਣਾ, ਉਹ ਸਿਰਾ ਬਈ। ਪਤਾ ਨਹੀਂ ਇਹ ਟਰਬੋ ਟਰਬੋ ਨਾ ਗਲਤ ਲੱਗੀ ਹੋਵੇ ਉਹਨਾਂ ਤੋਂ ਤਾਂ ਨਾ ਤੁਰਿਆ ਹੋਵੇ ਬਈ, ਕੀ ਪਤਾ। ਚਲੋ ਕੋਈ ਨਾ, ਦਿਖਾਵਾਂਗੇ ਵੀ, ਚੈੱਕ ਕਰਾਵਾਂਗੇ ਇਹਨੂੰ ਆਪਣਾ। ਮੈਂ ਤਾਂ ਕਹਿੰਦਾ ਵੀਰੇ ਵੇਚ ਦਿੰਦੇ ਹਾਂ ਹੁਣ 3630 ਨੂੰ ਤਾਂ। ਤੇ ਸਲਾਹ ਮੇਰੀ ਹੋਰ ਦੇਖਦੇ ਹਾਂ, ਕੋਈ ਹੋਰ ਲਿਆਵਾਂਗੇ ਟਰੈਕਟਰ ਬਈ ਫਿਰ। ਜਿਹੜੇ ਬਈ ਹੁਣ ਫਿਰ ਆਲੂ ਦੀ ਇੱਕ ਟਰੈਲੀ ਨਹੀਂ ਖਿੱਚੀ ਯਾਰ, ਹਾਲੇ ਤਾਂ ਮੈਂ ਦੋ ਪਾਉਣ ਦੀ ਸੋਚ ਰਿਹਾ ਸੀਗਾ। ਪਤਾ ਨਹੀਂ ਬਈ ਉਹਨਾਂ ਨੇ ਟਰੈਕ ਦਾ ਇੰਜਣ ਉਂਜਣ ਮਾੜਾ ਦੇ ਤਾ ਆਪਾਂ ਨੂੰ। ਨਹੀਂ 3630 ਤਾਂ ਹੋਣੀ ਦੱਬਦਾ, ਇੱਕ ਵੇਟ ਬਹੁਤ ਰੱਖਿਆ ਹੋਇਆ ਬਈ, ਮੈਨੂੰ ਲੱਗਦਾ ਆਪਣਾ ਤਾਂ ਉਹਦੇ ਕਰਕੇ ਨਹੀਂ ਤੁਰਿਆ ਹੋਊਗਾ। ਤੇ ਜਿੰਨੀ ਕੁ ਬਈ ਹੁਣ ਟਰੈਲੀ ਰਹਿ ਗਈ, ਹੁਣ ਆਹ ਵੱਢ ਲਈਏ ਆਲੂ, ਗੇੜੇ ਜਿਹਾ ਦੇ ਕੇ ਨਾ ਫਿਰ ਉਹ 'ਚ ਪੂਰੀ ਭਰ ਦਾਂਗੇ ਉਹਨੂੰ। ਪੂਰੀ ਭਰ ਕੇ ਬਈ ਫੇਰ ਤੋਰਾਂਗੇ ਟਰੈਕਟਰ ਨੂੰ। ਤੇ ਉਹਦੇ ਲਈ ਵੀਰੇ ਬਣੇ ਰਹੋ ਤੁਸੀਂ ਵੀਡੀਓ ਦੇ ਵਿੱਚ। ਨਾਲੇ ਵੀਰੇ ਵੀਡੀਓ ਨੂੰ ਜੇ ਵਧੀਆ ਲੱਗਦੀ ਹੁੰਦੀ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਆ ਕਰੋ ਬਾਈ ਬਣ ਕੇ, ਤੇ ਚੈਨਲ ਨੂੰ ਸਬਸਕ੍ਰਾਈਬਰ ਕਰ ਲਿਓ, ਤੇ ਉਹਦੇ ਲਈ ਤੁਹਾਨੂੰ ਨੋਟੀਫਿਕੇਸ਼ਨ ਮਿਲ ਜਾਇਆ ਕਰੂਗੀ ਜਦ ਵੀ ਮੈਂ ਬਲੌਗ ਪਾਇਆ ਕਰੂੰਗਾ। ਤੇ ਬਾਕੀ ਬਈ ਆਪਾਂ ਪੋਸਟਾਂ ਦੇ ਵਿੱਚ ਵੀ ਪੁੱਛਦੇ ਹੁੰਦੇ ਹਾਂ ਕਿਹੜਾ ਟਰੈਕਟਰ ਵਧੀਆ ਲੱਗਦਾ, ਫਿਰ ਆਪਾਂ ਉਹਦੇ ਵਿੱਚ ਵੀ ਤੁਸੀਂ ਬਾਈ ਬਣ ਕੇ ਮਾੜਾ ਜਿਹਾ ਪਿਆਰ ਦਿਖਾਓ, ਉਹ ਵੋਟਿੰਗ ਕਰਿਆ ਕਰੋ ਮਾੜੀ ਜਿਹੀ ਕਿ ਹਾਂ ਬਈ ਆਹ ਟਰੈਕਟਰ ਵਧੀਆ ਆਹ ਲਿਆ, ਫਿਰ ਆਪਾਂ ਉਹ ਲਿਆ ਕਰਾਂਗੇ। ਤੇ ਬਈ ਆਹ ਥੋੜ੍ਹਾ ਜਿਹਾ ਟੈਂਕ ਆਪਾਂ ਨੇ ਵੱਟ ਲਿਆ ਹੁਣ ਦੋ ਚਾਰ ਕੁ ਗੇੜੇ ਦੇ ਕੇ, ਤੇ ਆਹ ਵੀ ਵਿੱਚੇ ਪਾ ਦੇਣਾ, ਟਰੈਲੀ ਫੁੱਲ ਹੋ ਜੂਗੀ ਆਪਣੀ। ਬਾਕੀ ਤੁਸੀਂ ਚੈੱਕ ਕਰੋ ਵੀ ਇਹ ਟਰੈਲੀ ਸਿਰ ਉੱਪਰ ਤੱਕ ਲਈ ਹੋਈ ਆ ਹੁਣ।
ਚਲੋ ਬਈ, ਆਹ ਵੀ ਵਿੱਚੇ ਪਾ ਦਈਏ ਫਿਰ। ਲਓ ਭਾਈ, ਫੁੱਲ ਭਰਤੀ ਬਾਈ ਹੁਣ ਤਾਂ ਟਰੈਲੀ। ਲੈ ਬਈ, ਇਹਨੂੰ ਥੋੜ੍ਹਾ ਜਿਹਾ ਬੈਕ ਕਰਕੇ ਉਰੇ ਜੇ ਖੜਾ ਦਿੰਦੇ ਹਾਂ। ਨਹੀਂ ਬੰਦਾ ਲਾ ਦਾਂਗੇ ਬਈ, ਬੰਦਾ ਵੱਢ ਲੂਗਾ ਇੰਨੇ 'ਚ। ਆਪਾਂ ਇੰਨੇ ਚਿਰ ਫਿਰ ਟਰੈਲੀ ਲੈ ਕੇ ਚੱਲਦੇ ਹਾਂ ਬਈ, ਕਿਉਂਕਿ ਫਿਰ ਮੂਹਰਲਾ ਖੱਤਾ ਵੀ ਆਲੂਆਂ ਦਾ ਪੱਕਣ ਵਾਲੀ ਆ। ਤੇ ਲਓ ਬਈ, ਉਰੇ ਆਪਾਂ ਬੰਦਾ ਲਾ ਦਿੰਦੇ ਹਾਂ, ਬੰਦਾ ਲਾ ਕੇ ਛੱਡ ਦਾਂਗੇ। ਲਓ, ਆਪਾਂ ਨੇ ਬੰਦਾ ਲਾਤਾ ਬਈ, ਦੇਖ ਸਕਦੇ ਤੁਸੀਂ, ਮੌਸਮ ਚੈੱਕ ਕਰੋ ਬਈ, ਪੂਰਾ ਐਨ ਸਾਰਾ ਮੌਸਮ ਹੋ ਰਿਹਾ। ਤੇ ਉਹ ਖੜਾ ਆਪਣਾ ਬਈ ਮਹਿੰਦਰਾ ਦਾ ਬਈ, ਮਹਿੰਦਰੇ ਤੇ ਤਾਂ ਮਾਣ ਹੋ ਗਿਆ ਯਾਰ ਮੈਨੂੰ। ਫੁੱਲ ਟਰੈਲੀ ਭਰ ਕੇ ਬੰਦਾ ਦਬਿਆ ਨਹੀਂ ਬਈ, ਮਹਿੰਦਰਾ ਚੱਲ ਪਿਆ। ਆਹ ਖੜਾ ਆਪਣਾ ਝੋਟਾ ਬਈ। ਤੇ ਲਓ ਬਈ, ਫੁੱਲ ਟਰੈਲੀ ਬਈ ਪੂਰੀ ਹੋ ਗਈ ਟੀਸੀ ਐਨ ਲਾ ਕੇ ਦੇਖੋ ਤੁਸੀਂ, ਆਲੂ ਬਾਹਰੇ ਆ ਰਹੇ ਨੇ, ਢੇਰੀ ਲੱਗੀ ਪਈ ਆ ਬਈ। ਤੁਰ ਪੈਣਾ ਬਈ ਝੋਟਾ ਇਹ ਮੈਨੂੰ ਲੱਗਦਾ ਬਈ, 4x4 ਲਾਇਆ ਹੋਇਆ। ਤੇ ਚਲੋ ਬਈ, ਚੱਲੀਏ ਫਿਰ ਆਪਾਂ ਲੈ ਕੇ ਹੁਣ। ਹੁਣ ਬਈ ਆਪਾਂ ਨੂੰ ਇਹ ਬਾਹਰ ਬਾਹਰ ਦੀ ਲੈ ਕੇ ਜਾਣੀ ਪਊਗੀ, ਕਿਉਂਕਿ ਜੇ ਅੰਦਰ ਨੂੰ ਵਾੜੀ ਫਿਰ ਬਈ ਉੱਥੇ ਪੰਗਾ ਪੈ ਜਾਣਾ। ਆਪਾਂ ਇੱਥੋਂ ਦੀ ਲੈ ਜਾਂਦੇ ਹਾਂ। ਇੱਥੇ ਬਈ ਪਰ ਉੱਚਾ ਨੀਵਾਂ ਬਹੁਤ ਆ। ਲਓ ਬਈ, ਹਨੇਰਾ ਹੋ ਗਿਆ। ਕੋਈ ਗੱਲ ਨਹੀਂ ਬਈ, ਹੁਣ ਤਾਂ ਲੈ ਕੇ ਚੱਲਾਂਗੇ। ਚੱਲ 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 ਚੋਬਰਾ, ਚੱਲ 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 ਚੱਲ। ਵਾਹ ਜੀ ਵਾਹ, 4x4 ਕਰਕੇ ਬਈ ਖਿੱਚੀ ਜਾਂਦਾ ਨਾ। ਜੇ Mahindra 4x4 ਹੈ ਤਾਂ ਚੱਲੀ ਜਾਂਦਾ ਬਈ। ਟਾਇਰ ਦੇਖੋ ਬਈ ਕਿੱਥੇ ਲਾ ਤੇ ਟਰੈਕ ਦੇ, ਬਹੁਤ ਦਬੇ ਪਏ ਨੇ, ਮਾੜੇ ਮਾੜੇ ਜਿਹੇ ਹੋ ਰਹੀ ਆ। ਫੁੱਲ ਭਰੀ ਹੋਈ ਆ ਬਈ ਟਰੈਲੀ ਵੀ, ਐਨ ਲਾਲ ਕਰੀ ਪਈ ਆ। ਦੇਖ ਸਕਦੇ ਹੋ ਤੁਸੀਂ ਆਲੂ ਕਿੱਥੇ ਤੱਕ ਆਏ ਪਏ ਨੇ। ਟਰੈਕਟਰ ਵੀ ਬਈ ਫੁੱਲ ਜ਼ੋਰ ਮਾਰ ਰਿਹਾ ਵਿਚਾਰਾ, ਇਹ ਕਦੇ ਨਹੀਂ ਬਈ 12 ਬੂਰਾਂ 'ਤੇ ਚੱਲਿਆ। ਹੁਣ ਤੁਸੀਂ ਆਪ ਚੈੱਕ ਕਰੋ, 12 ਦੀ ਸਪੀਡ ਤੋਂ ਉੱਤੇ ਨਹੀਂ ਟੱਪ ਰਿਹਾ ਟਰੈਕਟਰ, ਬਸ ਇੱਥੇ ਸਪੀਡ 'ਤੇ ਰਹਿ ਰਿਹਾ। ਨਾਲੇ ਦੇਖ ਲਓ ਢਲਾਣ 'ਤੇ ਰਹਿ ਰਿਹਾ ਬਈ, ਢਲਾਣ 'ਤੇ ਵੀ ਇੰਨੇ ਕੁ ਦੀ ਸਪੀਡ 'ਤੇ ਹੀ ਆ। ਮੈਂ ਤਾਂ ਹੈਰਾਨ ਮੰਨਦਾ ਬਈ ਆਹ ਚੀਜ਼ 'ਤੇ ਤਾਂ। ਵਾਹ ਜੀ ਵਾਹ, ਤੁਸੀਂ ਐਂ ਦੇਖੋ ਬਈ ਟਰੈਕਟਰ ਕਿੰਨਾ ਕੁ ਤੁਰ ਰਿਹਾ, ਜਮੀ ਮਾੜਾ ਮਾੜਾ ਟਰੈਕਟਰ ਤੁਰ ਰਿਹਾ। ਲਓ ਬਈ ਮਿੱਤਰੋ, ਹੁਣ ਆ ਗਈ ਇੱਥੇ ਚੜ੍ਹਾਈ, ਇੱਥੇ ਦੇਖਦੇ ਹਾਂ ਬਈ ਅਸਲ ਜ਼ੋਰ ਤਾਂ ਇਹਦਾ। ਲਓ ਵੀ ਮਿੱਤਰੋ, ਹਾਲੇ ਤੱਕ ਤਾਂ ਬਈ ਵਧੀਆ ਜਾ ਰਿਹਾ ਤੇ ਲੱਗ ਗਈ ਬਈ, ਘਟ ਗਿਆ, ਹੋ ਗਿਆ ਹੌਲੀ ਬਈ, ਮੈਨੂੰ ਲੱਗਦਾ ਬਈ ਬੰਦ ਹੋਊਗਾ। ਪੰਜ, ਨਾ ਨਾ ਬਈ, ਚੱਲ ਰਿਹਾ, ਚੱਲ ਰਿਹਾ, ਚੱਲ ਰਿਹਾ, ਲੈ ਜੂ, ਲੈ ਜੂ, ਲੈ ਜੂ, ਪੱਟ ਲੂ, ਪੱਟ ਲੂ। ਆਹ ਬਈ ਟਰੈਲੀ ਕਰਕੇ ਇੱਕ ਪਤਾ ਨਹੀਂ ਕਿਹੜੀ ਬਾਈ ਦਿਖ ਰਹੀ ਵੀ, ਸਾਈਡ 'ਤੇ ਸੁੱਟਣਾ ਪੈਂਦਾ।
ਆਪਾਂ ਨੂੰ ਐਂ ਡਰ ਆ ਬਈ ਕਿਤੇ ਟਰੈਕਟਰ ਆਪਣੇ ਵਾਲਾ ਬੰਦ ਨਾ ਹੋ ਜਾਏ, ਕਿਤੇ ਪਿੱਛੇ ਨੂੰ ਰੁੜ ਜੇ। ਤੇ ਚੱਲ ਝੋਟਿਆ ਚੱਲ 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 ਬਈ ਗਿਆ, ਲੈ ਜੂ ਲੈ ਜੂ ਲੈ ਜੂ ਲੈ ਜੂ, ਚੱਲ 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 ਚੱਲ, ਕੱਢ ਗਿਆ ਬਈ ਸਲਿੱਪ 'ਚ, ਲੈ ਗਿਆ ਲੈ ਗਿਆ ਲੈ ਗਿਆ ਲੈ ਗਿਆ। ਉਹ ਵੀ ਟਰੈਲੀ ਫਿਰ ਕੱਚੇ 'ਚ ਗਿਰ ਗਈ ਨਾ, ਤਾਂ ਕਰਕੇ ਥੋੜ੍ਹਾ ਜ਼ਿਆਦਾ ਜ਼ੋਰ ਲੈ ਰਿਹਾ। ਲੈ ਗਿਆ ਬਈ ਲੈ ਗਿਆ, ਝੋਟਾ ਆਏਗਾ ਬਈ, ਐਂ ਨਹੀਂ ਦਬਦਾ। 4x4 ਆ ਲਾ ਪਾ ਤਾ ਬਈ, ਭੈਣ ਚੋ ਗੇਅਰ ਛੋਟਾ ਕਰਤਾ ਬਈ ਹੁਣ ਤਾਂ। ਵਾਹ ਜੀ ਵਾਹ ਬਈ, ਜੇ ਕਿਤੇ 4x4 ਨਾ ਹੁੰਦਾ ਨਾ, ਬਸ ਫਿਰ ਤਾਂ ਗਿਆ ਸੀ ਬਈ ਕੰਮ। 4x4 ਕਰਕੇ ਖਿੱਚ ਲਿਆ ਬਈ ਇਹ। ਵਾਹ ਜੀ ਵਾਹ, ਵਾਹ ਵਾਹ, ਝੋਟਿਆਂ ਨਜ਼ਾਰਾ ਲਿਆ ਤਾ, ਸਿਰਾ ਕਰਾ ਤਾ ਬਈ ਟਰੈਕਟਰ ਨੇ। ਬਾਕੀ ਤੁਸੀਂ ਚੈੱਕ ਕਰੋ, ਐਂਡ ਗੱਲਬਾਤ ਕਰਤੀ ਬਈ, ਐਂਡ ਗੱਲਬਾਤ ਆ, ਐਂਡ ਗੱਲਬਾਤ ਆ। ਅੱਜ ਤਾਂ ਬਈ ਦੋਏ ਮਹਿੰਦਰਾ ਨੂੰ ਵਧੀਆ ਦਿਲ ਜਿੱਤ ਲਿਆ ਯਾਰ। ਉਹ ਵਿਚਾਰਾ ਫਿਰ ਹੈ 4x4 ਨਹੀਂ ਤੁਹਾਨੂੰ ਪਤਾ ਸਿੰਪਲ ਆ, ਪਰ ਫਿਰ ਵੀ ਬਾਈ ਉਹਨੇ ਆਲੂਆਂ ਦੀ ਫੁੱਲ ਟਰੈਲੀ ਭਰ ਕੇ ਖੜ੍ਹਾ ਹੋ ਕੇ ਵੀ ਬਈ ਦੋ ਟਾਇਰਾਂ 'ਤੇ ਤੁਰ ਪਿਆ ਸੀ ਉਹ। ਮਾਰੋ ਜ਼ੋਰ ਪੂਰਾ ਮਾਰਦਾ ਸੀ ਢਿੱਡ ਅੰਦਰੋਂ ਬਈ। ਛੱਤੀ ਤੀਹ ਦਾ ਯਕੀਨ ਨਹੀਂ ਕਰੂੰਗਾ ਬਾਈ, ਮੈਂ ਪਾਈ ਸਾਲਾ, ਮੈਂ ਕਹਿੰਦਾ ਬਈ ਮਾੜਾ ਜਿਹਾ ਤੁਰਿਆ, ਖੜ੍ਹਾ ਤਾਂ ਨਹੀਂ ਹੁੰਦਾ ਸੀ ਬਾਈ, ਪਰ ਤੁਰਦਾ ਹੀ ਨਹੀਂ ਸੀ ਬਾਈ। ਪਤਾ ਨਹੀਂ ਉਹਦੇ ਵੇਟ ਜਿਹਾ ਟਾਇਰਾਂ ਟੂਰਾਂ 'ਤੇ ਇੰਨਾ ਦੇ ਰੱਖਿਆ ਉਹਨਾਂ ਨੇ, ਇਹਦੇ ਕਰਕੇ ਟਰੈਕਟਰ ਤੋਂ ਤੁਰਿਆ ਨਹੀਂ ਜਾਂਦਾ। ਬਾਕੀ ਬਈ ਕੀ ਪਤਾ ਹੁਣ ਆਪਾਂ ਤਾਂ ਫਿਰ ਬਈ, ਕਿਉਂਕਿ ਵੀਰੇ ਫਿਰ ਆਪਣੇ 56 20 ਦਾ ਤਾਂ ਤੁਹਾਨੂੰ ਜ਼ੋਰ ਦਿਖਾਈ ਹੋਇਆ, ਉਹਦਾ ਟਰੈਲੀ ਤੁਹਾਨੂੰ ਪਤਾ ਪੱਟੇ ਲਿਆਂਦਾ ਖੇਤੋਂ ਨਿਊ ਹੋਲੈਂਡ ਵਾਲਾ 56 20 ਗਾਜੀ ਵਾਲਾ ਬਈ। ਅਤੇ ਹੁਣ ਆਹ ਗਿੰਨੀ ਵਾਲੇ ਦਾ ਜ਼ੋਰ ਦੇਖਣਾ ਸੀ ਬਾਈ, ਐਂ ਕਿ ਬਾਈ ਸਿਰਾ ਲਾ ਤਾ ਗਿੰਨੀ ਦਾ ਟਰੈਕਟਰ, ਐਂ ਜੋ ਬਾਈ ਐਂਡ ਗੱਲਬਾਤ ਕਰਾ ਗਿਆ ਆਪਾਂ ਨੂੰ ਲਵੇ। ਤਾਂ ਹੀ ਬਈ ਫਿਰ ਗਿੰਨੀ ਟਰਾਲੀਆਂ ਪੱਟ ਲੈਂਦੇ ਨੇ, ਹੁਣ ਪਤਾ ਲੱਗਿਆ। 4x4 ਭੈਣ ਚੋ ਬਾਈ ਜਦੋਂ ਜ਼ੋਰ ਮਾਰਦਾ ਕਾਹਨੂੰ ਖੜ੍ਹਦੀ ਆ ਵੀਰੇ ਮੂਹਰੇ ਕੋਈ ਟਰੈਲੀ ਟਰੂਲੀ। ਲਓ ਵੀ ਮਿੱਤਰੋ, ਮੰਡੀ 'ਚ ਆਪਾਂ ਪਹੁੰਚ ਗਏ, ਹੁਣ ਪੈਸੇ ਆ ਜਾਣਗੇ ਬਈ ਆਪਣੇ ਕੋਲ, ਫਿਰ ਇੱਕ ਦੇਖਦੇ ਹਾਂ ਕੋਈ ਹੋਰ ਸੰਦ ਮੰਗਾਵਾਂਗੇ ਆਪਾਂ। ਲਓ ਵੀ ਮਿੱਤਰੋ, ਟਰੈਲੀ ਕਰਤੀ ਆਪਾਂ ਨੇ ਖਾਲੀ। ਵਾਹ ਜੀ ਵਾਹ, ਲੈ ਬਈ ਦਿਨ ਵੀ ਚੜ੍ਹ ਗਿਆ, ਸਵੇਰ ਦੇ 6 ਵੱਜਣ ਵਾਲੇ ਹੋ ਗਏ ਬਈ। ਚਲੋ ਬਈ ਮਿਲਦੇ ਹਾਂ ਅੱਗੇ। ਲਓ ਵੀ ਮਿੱਤਰੋ, ਹੁਣ ਆਪਾਂ ਚੱਲੇ ਹਾਂ ਘਰੇ, ਅਤੇ ਥੋੜ੍ਹਾ ਜਿਹਾ ਯਾਰ ਇੱਥੇ ਨਾ ਸਾਈਡ 'ਤੇ ਲਾ ਲਈਏ, ਚਾਹ ਪਾਣੀ ਪੀ ਲਈਏ, ਕਿਉਂਕਿ ਤੁਹਾਨੂੰ ਪਤਾ ਰਾਤ ਦੇ ਆਏ ਹੋਏ ਹਾਂ। ਚਲੋ ਉਰੇ ਦੁਕਾਨ ਹੈਗੀ ਆ ਵੀਰੇ, ਉਰੇ ਚਾਹ ਪਾਣੀ ਪੀ ਕੇ ਫਿਰ ਮਿਲਦੇ ਹਾਂ ਤੁਹਾਨੂੰ ਅਗਲੀ ਵੀਡੀਓ ਦੇ ਵਿੱਚ। ਉਹਨਾਂ ਲਈ ਵੀਰੇ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ।